ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਅਸੀਂ ਵਧੀਆ ਜੀ, ਠੀਕ ਠਾਕ। ਅੱਜ ਦੇਖੋ ਕਿਵੇਂ ਮੁੰਡਾ ਕੰਮ ਕਰੀ ਜਾਂਦਾ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰਾ ਚੈਨਲ ਹੈ Zindagi zindabad, ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਬਾਹਰ ਬੈਠੇ ਦੇਸ਼ ਵਿਦੇਸ਼ਾਂ ਵਿੱਚ ਮੇਰੀਆਂ ਭੈਣਾਂ, ਭਰਾ, ਬਜ਼ੁਰਗ, ਬੱਚੇ, ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਤੁਸੀਂ?
ਅੱਜ ਠੀਕ ਆ।
ਅੱਜ ਜੀ ਮੇਰੇ ਨਾਲ ਮੇਰਾ ਬੇਟਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜੀ ਇਹ ਮੇਰੇ ਨਾਲ ਆਟਾ ਵੀ ਪਿਹਾ ਕੇ ਲਿਆਇਆ ਵਿਚਾਰਾ। ਹੁਣ ਇਹਦੀ ਡਿਊਟੀ ਲਾਈ ਆ ਵੀ ਵਿੱਚ ਪਾਈ ਚੱਲ ਇਹਨੂੰ, ਪੁੱਤ ਥੱਲੇ ਨਾ ਡੋਲ੍ਹੀਂ। ਹੋਰ ਠੀਕ ਠਾਕ ਹੋ ਜੀ? ਤੁਹਾਡੇ ਬਹੁਤ ਵਧੀਆ ਕਮੈਂਟ ਆਉਂਦੇ ਆ, ਬਹੁਤ ਸੋਹਣੇ ਕਮੈਂਟ ਆਉਂਦੇ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਇੱਕ ਮੇਰਾ ਵੀਰ ਹੋਰ ਮੇਰਾ ਸਮਾਨ ਗੁੱਡਣ ਆਇਆ, ਭਰਾ ਮੇਰਾ। ਇਹ ਵਿਚਾਰਾ ਜਦੋਂ ਵੀ ਇਹਨੂੰ ਸੱਦ ਕੇ ਭੱਜ ਕੇ ਆਉਂਦਾ, ਹੈਲਪ ਕਰਾਉਂਦਾ ਜਿੰਨੇ ਜੋਕਰਾ। ਆ ਜੀ ਅਸੀਂ ਹੁਣ ਲਸਣ ਗੁੱਡ ਰਹੇ ਆ। ਇਹ ਵੀਰ ਨੂੰ ਮੈਂ ਕੱਲ੍ਹ ਕਹਿ ਕੇ ਆਇਆ ਸੀਗਾ, ਇਹਨੂੰ ਥੋੜ੍ਹਾ ਜਿਹਾ ਕੰਮ ਸੀ ਤੇ ਤਾਂ ਕਰਕੇ ਨਹੀਂ ਇਹ ਆਇਆ ਗਿਆ। ਤੇ ਹੁਣ ਆਇਆ। ਆ ਵੇਖੋ ਨਿੱਕਾ ਸਾਡਾ, ਨਿੱਕਾ ਸਾਡਾ ਵੀ ਬਹੁਤ ਆਟੇ ਨਾਲ ਲਿਬੜਿਆ ਹੋਇਆ। ਇਹ ਮੈਨੂੰ ਆਂਹਦਾ ਮੈਂ ਪਾਣਾ, ਇਹ ਕੰਮ ਬਹੁਤ ਕਰਾਉਂਦਾ ਵਿਚਾਰਾ ਮੇਰੇ ਨਾਲ, ਬਹੁਤ ਹੈਲਪ ਕਰਾਉਂਦਾ, ਬਹੁਤ ਅੱਛਾ ਬੱਚਾ ਇਹ। ਲੜਕੀ ਵੀ ਕੰਮ ਕਰਾਉਂਦੀ ਆ ਤਾਂ, ਇਹ ਨਹੀਂ ਗੱਲ ਵੀ ਇਹ ਕਰਾਉਂਦਾ ਇਕੱਲਾ, ਲੜਕੀ ਨਹੀਂ ਕਰਾਉਂਦੀ, ਲੜਕੀ ਵੀ ਕਰਾਉਂਦੀ ਹੈ। ਤੇ ਇਸ ਕਰਕੇ ਵੀ ਬਹੁਤ ਵਧੀਆ ਪਰਮਾਤਮਾ ਨੇ ਸਾਨੂੰ ਬਹੁਤ ਵਧੀਆ ਦਾਤ ਬਖਸ਼ੀ ਹੈ। ਤਹਿ ਦਿਲੋਂ ਧੰਨਵਾਦ ਕਰਦੇ ਆ। ਨਾ ਨਾ ਪੁੱਤ, ਤੂੰ ਵਿੱਚ ਨਹੀਂ ਜਾਣਾ। ਆ ਪਾਲਕ ਲੈ ਜੀਂ ਜੇ ਭੁਰਜੀ ਬਣਾਉਣੀ ਹੈ ਤਾਂ। ਆਹ ਹੈਗਾ ਜੀ ਜਾਮਣਾਂ ਦਾ ਬੂਟਾ। ਤੇ ਆ ਲੈ, ਆ ਬੇਟੀ ਲੀੜੇ ਲਾਹੀ ਆ ਰਹੀ ਹੈ ਤਣੀ ਤੋਂ। ਹੌਲੀ ਹੌਲੀ ਲਾਹੀਂ ਪੁੱਤ, ਆਹ ਵੀ ਰੱਖ ਲਾ ਨਾਲ।
ਐ ਮੇਰਾ ਸ਼ੇਰਾ, ਇਹ ਕੰਮ ਕਰਿਆ ਕਰ। ਬਸ ਚੱਕ ਚੱਕ ਕੇ ਐਂ ਰੱਖੀ ਚੱਲ ਮੇਰਾ ਪੁੱਤ। ਹੁਣ ਬੁਖਾਰ ਤੋਂ ਠੀਕ ਹੈ? ਖੰਘ ਤੋਂ ਵੀ ਠੀਕ ਹੈ? ਖੰਘ ਹੈਗੀ ਆ? ਹਾਂ, ਖੰਘ ਕੇ ਆਖਿਆ ਨਾ, ਹੈਗੀ ਆ। ਐਂ ਚੱਕ ਦੇ।
ਉਹ ਤਾਂ ਜਿਹੜੀ ਇੱਕ ਦਵਾਈ ਲੈ ਕੇ ਲੋਟੇ ਜਿਹੜੀ ਤੂੰ ਲੈ ਕੇ ਆਈ ਸੀ।
ਹਾਂ।
ਉਹਨਾਂ ਦੇ ਕੋਈ ਨਹੀਂ, ਜੇ ਰਾਤ ਨੂੰ ਆਉਣ ਲੱਗੀ ਉਹ ਦਵਾਈ ਲੈ ਲਾਂਗੇ, ਦੇਖ ਲਾਂਗੇ ਲੈ ਕੇ।
ਨਹੀਂ ਨਹੀਂ, ਉਹ ਦਵਾਈ ਬਹੁਤ ਵਧੀਆ ਪੁੱਤ, ਉਹਦੇ ਨਾਲ ਹੀ ਫਰਕ ਪੈਂਦਾ ਤੈਨੂੰ। ਮਣੀ ਆਪ ਕਿੰਨਾ ਬਿਮਾਰ ਸੀਗਾ। ਬਸ ਤੂੰ ਲਾਈ ਚੱਲ ਕਰਾਂ। ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ ਰਿੜ੍ਹ ਕੇ, ਕਿਤੇ ਨਹੀਂ ਜਾਂਦੀ ਰਿੜ੍ਹ ਕੇ, ਇੱਥੇ ਹੀ ਖੜ੍ਹ ਜਾਣਾ ਇਹਨੇ। ਲਾ ਮੇਰਾ ਪੁੱਤ ਸ਼ੇਰ, ਬਹੁਤ ਸਿਆਣਾ ਬੱਚਾ, ਬਹੁਤ ਅੱਛਾ। ਹਾਂ, ਐਂ ਕੰਮ ਕਰੀਦਾ ਹੁੰਦਾ। ਔਰ ਆਹ ਛੱਡ ਹੀ ਗਿਆ ਤੂੰ ਉਹ ਸ਼ਾਲ, ਉਹ ਵੀ ਪੁੱਤ ਧੋਤਾ, ਲੈ ਇਹਨੂੰ ਮੋੜ ਕੇ।
ਮੈਨੂੰ ਪਤਾ ਲੱਗਿਆ ਉਹ
ਨਿੱਕਾ ਕਿੱਥੇ ਨਿੱਕਾ? ਆ ਛੱਡ ਦੇ, ਆ ਛੱਡ ਦੇ, ਆ ਤਣੀ ਤੇ, ਤਣੀ ਤੇ। ਆ ਲਾ, ਆ ਚੱਕ, ਇਹ ਚੱਕ ਲਾ ਇਹ। ਚੱਲ ਕੋਈ ਨਹੀਂ, ਉਹਨੂੰ ਲਈ ਫਿਰਨ ਦੇ, ਤੂੰ ਆ ਲੈ ਜਾ। ਹਾਂ, ਮੰਜੇ ਨਾ ਚੱਕੀਂ, ਮੰਜੇ ਮੈਂ ਆਪੇ ਚੱਕ ਦੂੰ। ਮੁੜ ਕੇ ਤੇਰੇ ਨਾ ਹਿੱਕ ਚੋਂ ਪੀੜ ਨਿਕਲਣ ਲੱਗ ਜਾਂਦੀ ਆ। ਭਾਰਾ ਵਜਨ ਨਾ ਚੱਕੀਂ ਅਜੇ ਚਾਰ ਪੰਜ। ਆਹ ਚੱਕ, ਆ ਪਿਆ, ਆਹ ਕਾਹਤੋਂ ਸੁੱਟਤਾ ਇੱਥੇ ਥੱਲੇ? ਆ ਹੈਗਾ ਹੋਰ? ਜੇ ਹੈ ਨਹੀਂ ਤਾਂ ਉੱਥੇ ਲੈ ਚੱਲ ਅੰਦਰ। ਇੱਕ ਉਹ ਬੋਰੀ ਚੱਕ ਕੇ ਨਾ ਤੇ ਉਹ ਬੋਰੀ ਅੰਦਰ ਰੱਖ ਦੇ। ਇੰਨਾ ਮੇਰਾ ਪੁੱਤ ਕੰਮ ਕਰ ਦੇ। ਠੀਕ ਹੈ, ਆ ਚੱਕ ਕੇ ਸਾਰਾ ਕੁਝ ਰੱਖ ਦੀਂ ਉੱਥੇ। ਇਹਦੇ ਵਿੱਚੋਂ ਤਾਂ ਮੈਂ ਨਾ ਹੀ ਕੱਢ ਕੇ ਨਹੀਂ ਇਹਦਾ ਪਾ। ਮਨੀ ਪੁੱਤ, ਮੈਂ ਤੈਨੂੰ ਕੰਮ ਕਿਹਾ ਸੀ ਇੱਕ, ਉਹਦੇ ਸਕੂਟਰੀ ਤੇ ਲੀੜਾ ਦੇਣ ਨੂੰ। ਹੈਂ? ਤੂੰ ਦੇ ਦੇ ਪੁੱਤ ਲੀੜਾ ਸਵਾਰ ਕੇ। ਆਹ ਨਾ ਲਿਆ, ਖੋਲ੍ਹ ਲਈ, ਮੂਹਰੋਂ ਬੋਰੀ ਬੰਨ੍ਹੀ ਸੀਗੀ। ਹੈਂ? ਕਿਆ ਕਾਹਦੇ ਚ ਮਾਊ ਆ? ਸਕੂਟਰੀ ਚ ਮਾਊ ਕਿੱਥੇ ਹੈਗੇ? ਅੱਛਾ, ਝਾੜ ਲੈ ਇਹਨੂੰ।
ਕੋਈ ਨਹੀਂ, ਇਹਨੂੰ ਏਦਾਂ ਹੀ ਟਿਕੀ ਰਹਿਣ ਦੇ।
ਸਵਾਰ ਕੇ ਦੇ ਦੀਂ ਪੁੱਤ, ਸਵਾਰ ਕੇ ਲੀੜਾ ਇੱਥੇ। ਹਾਏ। ਇੱਕ ਨਾ ਉਹ ਪੈਕਟ ਲੈ ਜਾ ਚੱਕ ਕੇ, ਉਹ ਜਿਹੜਾ ਪਿਆ, ਉਹ ਅੰਦਰ ਲੈ ਜਾ। ਇੱਥੇ ਨਾ ਬਿੱਲੀ ਆਉਂਦੀ ਕਿਤੇ, ਇਹਨੂੰ ਇਹ ਨਾ ਹੋਵੇ ਉਹ ਖਿੱਚੀ ਫਿਰੇ ਇਹਨੂੰ। ਇਹਨੂੰ, ਪੈਕਟ ਨੂੰ, ਸਰਫ ਵਾਲੇ ਨੂੰ।
ਕੋਈ ਨਹੀਂ ਤਾਂ।
ਉਹ ਅੰਦਰ, ਅੰਦਰ ਲੈ ਜਾ ਪੁੱਤ, ਆ ਟੱਪ ਕੇ ਆਇਆ ਨਹੀਂ, ਇਹਨੇ ਖਿਲਾਰ ਦੇਣੀ। ਹਾਂ ਹਾਂ, ਨਹੀਂ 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 ਪੁੱਤ, ਇਹਨੂੰ ਲੈ ਜਾ, ਅੰਦਰ ਹੀ ਲੈ ਜਾ। ਇੱਧਰ ਦੀ ਨਹੀਂ ਲੰਘਣਾ, ਡੁੱਲ ਜੂ ਇਹ, ਉੱਤੋਂ ਦੀ ਜਾ ਵੜਾ, ਡੁੱਲ ਜੂ ਇਹ। ਐਂ ਦੀ ਲੰਘ ਜਾ। ਲੈ ਕਰਾ ਦੇ ਕਰਾਂ ਮੇਰਾ ਵੀਰ ਤਸੱਲੀਆਂ। ਕਿਆ ਬਾਤਾਂ ਹੀ ਹੈ। ਮੈਂ ਯਾਰ ਬਹਿ ਤਾਂ ਜਾਵਾਂ, ਮੈਂ ਇੱਥੇ ਨਾ ਬਹਿ ਵੀ ਜਾ, ਪੀੜ੍ਹੀ ਰੱਖ ਕੇ ਉਵੇਂ ਗੱਲ ਜੀ ਨਹੀਂ ਬਣਦੀ। ਮੁੜ ਕੇ ਉਹ ਚੌਧਰੀ ਨਾਲ ਲੱਗ ਜਾਂਦਾ, ਉਹਨੇ ਕਹਿਣਾ ਮੈਂ ਗੁੱਡਣਾ, ਮੁੜ ਕੇ ਇਹ ਨਾ ਹੋਵੇ ਘਾਹ ਨਿਕਲੇ ਨਾ ਤੇ ਲਸਣ ਦੀਆਂ ਗੰਢੀਆਂ ਤਾਂਹ ਤੁਰੀਆਂ ਹੋਣ। ਹਾਂ ਵੀ ਕਰਮਜੀਤ, ਮੈਂ ਤੈਨੂੰ ਇੱਕ ਸਵਾਲ ਪੁੱਛ ਰਿਹਾ।
ਹਾਂਜੀ।
ਬਈ ਜਦੋਂ ਤੂੰ ਮਾਪੀ ਜਾਂਦੀ ਆ, 2-4 ਦਿਨ ਰਹਿਣਾ ਹੋਵੇ ਮਸਲਾ, ਤੇ ਉੱਥੇ ਫਿਰ ਜਦੋਂ ਤੈਨੂੰ ਕਹਿੰਦੇ ਆ ਵੀ ਕਰਮਜੀਤ, ਆਹ ਤੇਰੀ ਕੁੜੀ ਮੁਟਿਆਰ ਹੋ ਗਈ, 10 ਸਾਲਾਂ ਦਾ ਬੱਚਾ ਹੋ ਗਿਆ ਮੁੰਡਾ ਤੇਰੇ, ਤੇ ਵੀ ਵਧੀਆ ਤੇਰਾ ਕਾਰੋਬਾਰ ਤਾਂ ਵਧੀਆ ਸਾਂਭ ਲੈਣਗੇ, ਤੁਹਾਨੂੰ ਕੋਈ ਟੈਨਸ਼ਨ ਨਹੀਂ।
ਹਾਂਜੀ। ਹਾਂ।
ਤੇ ਜਦੋਂ ਇੱਥੇ ਆਉਂਦੇ ਆ ਤਾਂ ਤੁਸੀਂ ਆਉਂਦੇ ਆ, ਉਦੋਂ ਇੱਥੇ ਕਾ ਲੱਗਦੇ ਆ ਵੀ ਆਹ ਘੋਨੇ ਦਾ ਮੁੰਡਾ, ਆਹ ਘੋਨੇ ਦੀ ਕੁੜੀ, ਤੇਰਾ ਨਾਂ ਕਾਹਤੋਂ ਨਹੀਂ ਲੈਂਦੇ ਬਈ? ਕੀ ਇਹ ਚੱਕਰ ਕੀ ਹੈ ਬਈ? ਛੋ ਛੋ ਪੰਜੀ ਚ ਪਿਆ।
ਪੇਕੇ ਵਾਲੇ ਪਾਸੇ ਸਾਡਾ ਨਾਂ ਚੱਲਦਾ।
ਹਾਂ।
ਇੱਧਰ ਸਹੁਰੇ ਵਾਲੇ ਪਾਸੇ ਤੁਹਾਡਾ ਨਾਂ ਚੱਲਦਾ।
ਅੱਛਾ, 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 ਏਦਾਂ ਹੁੰਦੀ
ਕਹਿੰਦੇ ਆ, ਆ ਗਈ ਕੰਮੇ, ਆਈ ਆ ਕੰਮੇ ਦੇ ਜਵਾਕ।
ਹਾਂ।
ਹੈਂ, ਇੱਥੇ ਕਹਿੰਦੇ ਆ ਤੁਹਾਡਾ ਨਾਂ ਲੈ ਕੇ। ਹਾਂਜੀ, ਉੱਥੇ ਤਾਂ ਹੀ ਚੱਲਦਾ ਮੇਰਾ ਨਾਮ, ਕੰਮੇ ਦੇ ਜਵਾਕ, ਕੰਮੇ ਦੀ ਕੁੜੀ ਆ ਗਈ, ਕੰਮੇ ਦਾ ਮੁੰਡਾ ਆ ਗਿਆ।
ਹਾਂ। ਨਹੀਂ ਆਉਂਦੇ, ਆਹੀ ਕਹਿੰਦੇ ਆ ਵੀ ਕੰਮੇ ਆ ਵੀ ਆ ਕੁੜੀ ਤੇਰੀ। ਏ ਨਾ ਨਾ ਪੁੱਤ, ਨਾ ਨਾ, ਇਹ ਨਾ।
ਇੱਥੇ ਰਹਿੰਦਾ ਤਾਂ ਨਹੀਂ ਕਹਿੰਦੇ ਵੀ ਆ ਤੇਰੇ
ਹਾਂ, ਵੀ ਆਹ ਤੇਰੇ ਜਵਾਕ ਆ। ਤੇ ਜੇ ਮੇਰਾ ਉੱਥੇ ਨਾਂ ਨਹੀਂ ਲੈਂਦੇ, ਤੇਰਾ ਇੱਥੇ ਨਾਂ ਨਹੀਂ ਲੈਂਦੇ।
ਹਾਂ।
ਹੈਨਾ, ਵੀ ਇਹ ਚੱਕਰ ਕੀ ਹੈ?
ਹਾਂ।
ਹੈਨਾ?
ਸਾਰੇ ਭੈਣ ਭਰਾ।
ਮੈਂ ਨਾ ਅੱਜ ਨਹੀਂ ਮੈਂ ਇਹ ਗੱਲ ਸੋਚੀ, ਮੈਂ ਕਈਆਂ ਦਿਨਾਂ ਦਾ ਸੋਚਦਾ ਸੀ ਵੀ ਕੀ ਮਸਲਾ ਹੋਇਆ। ਆਪਾਂ ਜਿਵੇਂ ਆਮ ਸਿੱਧੇ ਕਹਿੰਦੇ ਵੀ ਤੁਹਾਡੇ ਬੱਚੇ ਬਹੁਤ ਸੋਹਣੇ ਆ, ਬੱਚੇ ਬਹੁਤ ਲਾਇਕ ਆ ਨਾ, ਐਂ ਤਾਂ ਆਪਾਂ ਸਿੱਧਾ ਹੀ ਆਪਣਾ ਨਿਬੇੜ ਦਿੰਦੇ ਆ ਸ਼ਾਰਟਕੱਟ ਹੀ। ਤੇ ਜਦੋਂ ਉੱਥੇ ਆਏ ਫਰਕ ਹੁੰਦਾ ਨਾ, ਵੀ ਇਹਦਾ ਕੀ ਮਤਲਬ ਹੋਇਆ, ਮੈਨੂੰ ਇਹ ਨਹੀਂ ਸਮਝ ਆਈ ਗੀ।
ਹੁਣ ਬਣ ਰਹੀ ਹੈ ਜੀ ਚਾਹ, ਆਓ ਚਾਹ ਪੀਏ। ਮੈਂ ਇੱਕ ਵੀਰ ਨੂੰ ਵਿਖਾਰ ਕੇ ਲਿਆਇਆ ਸੀ ਤੇ ਉਹ ਥੋੜ੍ਹਾ ਜਿਹਾ ਕੰਮ ਕਰਨਾ, ਉਹ ਪਹਿਲਾਂ ਵੀ ਆਉਂਦਾ ਹੁੰਦਾ ਵਿਚਾਰਾ ਮੇਰੇ ਕੋਲੇ, ਜਦੋਂ ਕੋਈ ਕੰਮ ਧੰਦਾ ਹੁੰਦਾ ਨਾ, ਮੈਨੂੰ ਉਹ ਕਹਿੰਦਾ ਦੱਸ ਦੀਂ। ਬਹੁਤ ਬਹੁਤ ਵੀਰ ਦਾ ਧੰਨਵਾਦ ਇਹਦਾ। ਤੇ ਹਜੇ ਰੋਟੀਆਂ ਤੂੰ ਹੁਣੇ ਲਾਹ ਲੈਣੀਆਂ?
ਨਾ ਨਾ, ਇਹ ਤਾਂ ਮੈਂ ਆਟਾ ਗੁੰਨ੍ਹ ਕੇ ਰੱਖਣਾ ਇਹ ਹਾਂ।
ਜਾ ਨੀ ਵੀਰਾਂ ਦੀ, ਅਜੇ ਤਾਂ ਸੁੱਖ ਨਾਲ 5 ਵੀ ਨਹੀਂ ਵੱਜੇ।
ਹਾਂ।
ਠੀਕ ਹੈ।
ਹਜੇ ਹੋਰ ਵੀ ਕੰਮ ਬਹੁਤ ਸਾਰੇ ਪਏ ਆ।
ਕਿੰਨੇ ਕਿੰਨੇ ਕੁ ਕੰਮ ਪਏ ਆ?
ਹੋਰ ਹਜੇ ਬਹੁਤ ਪਏ ਆ।
ਹੈਂ?
ਬਹੁਤ ਕੰਮ ਪਏ ਆ ਹਜੇ। ਓ ਨਾ ਨਾ।
ਮੇਰਾ ਤਾਂ ਜੀ ਕਰਦਾ ਨਾ ਸ਼ਹਿਰ 'ਚ ਗੇੜਾ ਕੱਢ ਕੇ ਆਈਏ, ਮਹੀਨਾ ਡੇਢ ਮਹੀਨਾ ਹੋ ਗਿਆ। ਨਾਲੇ ਚਾਰ ਬਰਗਰ ਖਵਾ ਲਿਆਊਂ ਤੈਨੂੰ, ਕਿ ਹੋਰ ਕੁਝ ਖਾਣਾ?
ਬਰਗਰ ਨਹੀਂ ਖਾਣਾ।
ਕਾਹਤੋਂ? ਅੱਗੇ ਸ਼ੱਕੀ ਕੀਤਾ ਬਰਗਰਾਂ ਨੇ ਨਾ।
ਬਰਗਰ ਤਾਂ ਇੱਕ ਵਾਰੀ ਖਾਧੇ ਸੀ।
ਹਾਂ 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 ਹਾਂ। ਲਓ ਜੀ, ਆਓ ਗਰਮ ਗਰਮ ਪੀਓ ਚਾय। ਮੈਂ ਚਾਹ ਲੈ ਕੇ ਜਾ ਰਿਹਾ ਵੀਰ ਜੀ ਕੋਲ।
ਜੀ ਹੁਣ ਮੰਮਾ ਆਟਾ ਗੁੰਨ੍ਹੀ ਜਾਂਦੇ ਆ।
ਤੂੰ ਠੀਕ ਹੋ ਗਿਆ ਹੁਣ?
ਹਾਂ।
ਠੀਕ ਹੋ ਗਿਆ? ਆ ਦੇਖੋ, ਆ ਬੱਚਾ ਠੀਕ ਹੋ ਗਿਆ। ਆ ਠੀਕ ਹੋ ਗਿਆ ਬੱਚਾ ਹੁਣ, ਤੁਹਾਡੀ ਦੁਆਵਾਂ ਨਾਲ, ਤੁਹਾਡੇ ਤੁਸੀਂ ਆਸ਼ੀਰਵਾਦ ਨਾਲ ਹੁਣ ਇਹ ਬੱਚਾ ਠੀਕ ਹੋ ਗਿਆ। ਸਾਰਿਆਂ ਨੇ ਅਰਦਾਸਾਂ ਕੀਤੀਆਂ ਬੱਚੇ ਨੂੰ ਠੀਕ ਕਰਨ ਵਾਸਤੇ। ਸਾਰੇ ਭੈਣ ਭਰਾਵਾਂ ਦਾ ਧੰਨਵਾਦ।
ਤੁਸੀਂ ਵੀ ਆਓ, ਗਰਮਾ ਗਰਮ ਚਾਹ ਪੀ ਲਓ।
ਹਾਂਜੀ।
ਹਾਂਜੀ ਵੀਰ ਜੀ, ਕਮੈਂਟਾਂ ਰਾਹੀਂ ਦੱਸਣਾ, ਉਹ ਠੀਕ ਠਾਕ ਹੋ ਤੁਸੀਂ, ਉਹ ਵੀ ਦੱਸਣਾ। ਅਸੀਂ ਵੀ ਠੀਕ ਆ ਹੁਣ ਕੁਛ। ਬੇਟੀ ਨੂੰ ਫਰਕ ਬਹੁਤ ਜ਼ਿਆਦਾ ਪੈ ਗਿਆ ਹੁਣ, ਆਰਾਮ ਆ ਕੁਛ ਅੱਗੇ ਨਾਲੋਂ। ਤੇ ਕੱਲ੍ਹ ਬਾਹਲਾ ਔਖਾ ਸੀਗਾ। ਤੇ ਹੋਰ ਠੀਕ ਠਾਕ ਆ ਜੀ ਸਾਰੇ। ਹੋਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਤੁਸੀਂ ਵੀ ਚੜ੍ਹਦੀ ਕਲਾ ਵਿੱਚ ਰਹੋ। ਤੇ ਅਸੀਂ ਇੱਥੇ ਹੀ ਬਲੌਗ the and ਕਰਦੇ ਆ। ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।